ਸਾਰੇ ਲੋਕਾਂ ਦੇ ਫੋਨ ਆਉਂਦੇ ਆ ਕਿ ਸਾਨੂੰ ਮਰਦਾਨਾ ਕਮਜ਼ੋਰੀ ਹੈ ਤੇ ਨਾਲ ਸ਼ੂਗਰ ਦੀ ਪ੍ਰੋਬਲਮ ਹੈ, ਕਿਉਂਕਿ ਜਦੋਂ ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਹੋਗੀ, ਉਦੋਂ ਤੁਹਾਨੂੰ 100% ਜਿਹੜੀ ਮਰਦਾਨਾ ਕਮਜ਼ੋਰੀ ਹੋਊਗੀ ਹੋਊਗੀ, ਚਾਹੇ ਦੀ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਿਓ, ਜੋ ਮਰਜ਼ੀ ਕਰ ਲਿਓ। ਦੋਸਤੋ, ਪਹਿਲਾਂ ਆਪਣੇ ਸ਼ੂਗਰ ਦਾ ਤੁਸੀਂ ਇਲਾਜ ਕਰੋ, ਉਸ ਤੋਂ ਬਾਅਦ ਜਿਹੜੀ ਮਰਦਾਨਾ ਕਮਜ਼ੋਰੀ ਆ ਉਹਦਾ ਇਲਾਜ ਫੇਰ ਕਰਾਇਓ। ਅੱਜ ਤੁਹਾਨੂੰ ਬਹੁਤ ਵਧੀਆ ਚੀਜ਼ ਦੱਸਣ ਲੱਗਿਆ। ਜਿਹੜੇ ਲੋਕਾਂ ਨੂੰ ਸ਼ੂਗਰ ਹੋਈ ਪਈ ਹੈ, ਸ਼ੂਗਰ ਦੇ ਕਰਕੇ ਮਰਦਾਨਾ ਕਮਜ਼ੋਰੀ ਹੋਈ ਪਈ ਹੈ, ਤੁਸੀਂ ਬਹੁਤ ਸਾਰੀਆਂ ਦਵਾਈਆਂ ਲੈ ਲਈਆਂ, ਕੋਈ ਵੀ ਵੈਦ ਨਹੀਂ ਛੱਡਿਆ, ਕੋਈ ਨੁਸਖਾ ਨਹੀਂ ਛੱਡਿਆ, ਕੋਈ ਵੀ ਮਤਲਬ ਭਸਮਾਂ ਨਹੀਂ ਛੱਡੀਆਂ, ਬਹੁਤ ਮਤਲਬ ਆਪਦਾ ਪੈਸਾ ਵੀ ਖਰਾਬ ਕਰ ਲਿਆ, ਲੋਕਾਂ ਤੋਂ ਉਧਾਰੇ ਲੈ ਕੇ ਪੈਸੇ ਉਹ ਵੀ ਲਾ ਕੇ ਦੇਖ ਲਏ, ਮਤਲਬ ਕਿਤੋਂ ਤੁਹਾਨੂੰ ਫਰਕ ਨਹੀਂ ਪਿਆ। ਤੁਹਾਡੀ ਜਿਹੜੀ ਗੱਡੀ ਹੈ ਉੱਥੇ ਦੀ ਉੱਥੇ ਖੜੀ ਹੈ। ਤੁਹਾਡੀ ਉਮਰ ਜਿੰਨੀ ਮਰਜ਼ੀ ਹੋਵੇ, ਚਾਹੇ ਤੁਹਾਡੀ ਉਮਰ 55 ਸਾਲ ਦੀ ਹੈ, 60 ਸਾਲ ਦੀ ਹੈ, 65 ਸਾਲ ਦੀ ਹੈ, ਪਹਿਲਾਂ ਆਪਣੀ ਸ਼ੂਗਰ ਨੂੰ ਕੰਟਰੋਲ ਕਰ ਲਓ ਤੇ ਉਸ ਤੋਂ ਬਾਅਦ ਮਰਦਾਨਾ ਕਮਜ਼ੋਰੀ ਹੈ ਬਿਲਕੁਲ ਹਟ ਜੂ। ਦੋਸਤੋ, ਅੱਜ ਤੁਹਾਨੂੰ ਦੱਸਣ ਲੱਗਿਆ ਕਸ਼ਮੀਰੀ ਲਸਣ। ਇਹ ਮਹਿੰਗਾ ਹੁੰਦਾ, ਮਤਲਬ ਕਾਸਟਲੀ ਹੁੰਦਾ ਥੋੜਾ ਜਿਹਾ, ਆਮ ਲਸਣ ਨਾਲੋਂ ਮਹਿੰਗਾ ਹੁੰਦਾ ਤੇ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਿਲ ਸਕਦਾ। ਜੇ ਤੁਹਾਨੂੰ ਚਾਹੀਦਾ ਤਾਂ ਚਲੋ ਮੈਂ ਵੀ ਇਹਦਾ ਤੁਹਾਨੂੰ ਪਤਾ ਲੈ ਕੇ ਦੇ ਦੂੰਗਾ, ਕਰ ਸਕਦੇ ਹਾਂ ਕੋਈ ਹੱਲ ਇਹਦਾ। ਤਾਂ ਤੁਸੀਂ ਇਹਦੀਆਂ ਦੋ ਗੱਠੀਆਂ, ਤਿੰਨ ਗੱਠੀਆਂ ਸਵੇਰੇ ਸ਼ਾਮ ਨੂੰ ਪਾਣੀ ਦੇ ਨਾਲ ਖਾਣੀਆਂ ਸ਼ੁਰੂ ਕਰ ਦਿਓ। ਤੁਹਾਡਾ ਸ਼ੂਗਰ ਬਿਲਕੁਲ ਕੰਟਰੋਲ ਨਾਲ ਜਿਹੜਾ ਰਹਿਣਾ ਸ਼ੁਰੂ ਕਰ ਦਿਓ। ਉਹਨੂੰ ਚਬਾ ਕੇ ਸਵੇਰੇ ਖਾਲੀ ਪੇਟ ਖਾਣਾਗਾ ਤੇ ਪਾਣੀ ਦੇ ਨਾਲ ਸਵੇਰੇ ਵੀ ਖਾਣਾ, ਸ਼ਾਮ ਨੂੰ ਵੀ ਖਾਣਾ। ਜਾਂ ਤੁਸੀਂ ਇਹਨੂੰ ਰਾਤ ਨੂੰ ਭਿਉਂ ਕੇ ਰੱਖ ਦਿਓ ਪਾਣੀ ਦੇ ਵਿੱਚ ਤੇ ਪਾਣੀ ਵੀ ਪੀ ਲਓ ਤੇ ਨਾਲੇ ਲਸਣ ਦੀਆਂ ਜਿਹੜੀਆਂ ਗੱਠੀਆਂ ਨੇ ਇਹ ਖਾ ਲਓ। ਕਸ਼ਮੀਰੀ ਲਸਣ ਕਿਹਾ ਜਾਂਦਾ ਹੈ। ਬਹੁਤ ਵਧੀਆ ਰਿਜ਼ਲਟ ਨੇ। ਜਿਨ੍ਹਾਂ ਲੋਕਾਂ ਨੂੰ ਮੈਂ ਇਹ ਨੁਸਖਾ ਦੱਸਿਆਗਾ, ਉਹਨਾਂ ਨੂੰ ਸਾਰਿਆਂ ਨੂੰ ਰਿਜ਼ਲਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਮਿਲਿਆ। ਉਹਨਾਂ ਨੇ ਮੇਰਾ ਸਪੈਸ਼ਲ ਫੋਨ ਕਰਕੇ thank you ਕੀਤਾ। ਇਹ ਬਾਹਰ ਵੀ ਬਹੁਤ ਸਾਰੇ ਲੋਕਾਂ ਨੂੰ ਮੈਂ ਭੇਜਿਆਗਾ ਸਪੈਸ਼ਲ ਤੌਰ ਤੇ ਉਹਨਾਂ ਨੂੰ, ਕਿਉਂਕਿ ਮਿਲਦਾ ਨਹੀਂ ਹੈਗਾ, ਕਿਉਂਕਿ ਤੁਹਾਡੀ ਜਿਹੜੀ ਕਮਾਈ ਹੈ, ਮਿਹਨਤ ਦੀ ਕਮਾਈ ਹੈ, ਮੈਂ ਚਾਹੁੰਦਾਗਾ ਵੀ ਕਿਸੇ ਦੀ ਪੈਸੇ ਲੱਗੇ ਹੋਏ ਖਰਾਬ ਨਾ ਜਾਣ, ਕਿਉਂਕਿ ਬਹੁਤ ਵਧੀਆ ਰਿਜ਼ਲਟ ਹੈ, ਬਹੁਤ ਲੋਕਾਂ ਨੂੰ ਆਪਾਂ ਦਿੱਤਾਗਾ ਤੇ ਅਜਮਾਇਆ ਹੋਇਆ ਨੁਸਖਾ, ਗ੍ਰੰਥਾਂ ਦਾ ਨੁਸਖਾਗਾ। ਕੱਲੀ ਇਹੀ ਬਹੁਤ ਵਧੀਆ ਚੀਜ਼ ਹੈ, ਜਦੋਂ ਤੁਸੀਂ ਖਾਵੋਗੇ। ਇਹਨੂੰ ਲੇਡੀਜ਼ ਵੀ ਖਾ ਸਕਦੇ ਆ, ਜੈਂਟਸ ਵੀ ਖਾ ਸਕਦੇ ਆ, ਜਿਹੜੀ ਮਰਜ਼ੀ ਉਮਰ ਹੋਵੇ, ਸ਼ੂਗਰ ਲਈ ਬਹੁਤ ਜ਼ਿਆਦਾ ਵਧੀਆ। ਜੇ ਤੁਸੀਂ ਮਰਦਾਨਾ ਕਮਜ਼ੋਰੀ ਹੈ ਜਾਂ ਤੁਹਾਨੂੰ ਕੋਈ ਹੋਰ ਪ੍ਰੋਬਲਮ ਹੈ ਸ਼ੂਗਰ ਦੀ ਜਾਂ ਕੋਈ ਵੀ ਤੁਹਾਨੂੰ ਪ੍ਰੋਬਲਮ ਹੈ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਕੋਈ ਸੁਝਾਅ ਲੈਣਾ ਉਹ ਵੀ ਲੈ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕਦਾ। Thank you, ਧੰਨਵਾਦ।